ਕਿਉਂ ਰੱਖਦੇ ਹੋ ਤੁਸੀਂ?
13 ਹੋ ਗਿਆ, 13 ਤਰੀਕ ਹੋ ਗਿਆ।
ਹਾਂਜੀ, ਆਪਾਂ ਮਿਰਗੀ ਦੀ ਦਵਾਈ ਦੇ ਰਹੇ ਹਾਂ। ਸਫਲ ਤੇ ਫ੍ਰੀ ਇਲਾਜ ਆ, 99% ਇਹਦੀ ਸਫਲਤਾ। ਔਰ ਜੇ ਤੁਸੀਂ ਸਾਈਡ ਇਫੈਕਟ ਸਮਝੋ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਸਿਰਫ ਔਰ ਸਿਰਫ ਇਹ ਦਵਾਈ ਸੁੰਘਣ ਨੂੰ ਦਿੱਤੀ ਜਾਂਦੀ ਹੈ ਸਾਡੇ ਕੰਨੀਓਂ, ਹਰ ਸ਼ੁੱਕਰਵਾਰ 12 ਤੋਂ 3 ਵਜੇ ਤੱਕ। ਇਸ ਤਰ੍ਹਾਂ ਆਹ ਪੁੜੀ ਦਿਸਦੀ ਹੋਣੀ ਆ, ਇਹਨੂੰ ਇਸ ਤਰ੍ਹਾਂ ਇਹ 'ਚ ਉਂਗਲ ਲਾ ਲਈ, ਆਹ ਦੇਖੋ, ਆਹ ਦੇਖੋ, ਦਵਾਈ ਨਜ਼ਰ ਆਉਂਦੀ ਹੈ, ਹਨਾ। ਸਭ ਤੋਂ ਪਹਿਲਾਂ ਇਹਨੂੰ ਮੈਂ ਸੁੰਘਦਾ। ਆਹ ਦੇਖੋ, ਜਿਸ ਤਰ੍ਹਾਂ ਹੁਣ ਮੈਂ ਸੁੰਘੀ ਆ, ਸਭ ਨੇ ਇਸੇ ਤਰ੍ਹਾਂ ਸੁੰਘਣਾ। ਇਹਦੇ ਨਾਲ ਮਿਰਗੀ ਦੇ ਦੌਰੇ 99% ਤੱਕ ਠੀਕ ਹੋ ਜਾਂਦੇ ਨੇ। ਪਰ ਜਿਨ੍ਹਾਂ ਨੂੰ ਜਨਮ ਤੋਂ ਆ, ਬਾਈ ਬਰਥ ਜਾਂ ਕੋਈ ਐਕਸੀਡੈਂਟ ਵਗੈਰਾ ਨਾਲ ਹੋਇਆ, ਉਹਦੇ 50% ਚਾਂਸ ਹੁੰਦੇ ਨੇ। ਤੇ ਬਾਕੀ ਆਲਮੋਸਟ ਕੋਈ ਸਵਾਲ ਕਰਨਾ ਕਿਸੇ ਨੇ, ਕੋਈ ਗੱਲ ਪੁੱਛਣੀ, ਪੁੱਛ ਸਕਦਾ। ਇਹਦੇ ਪਰਹੇਜ਼ ਵੀ ਨੇ। ਆਂਡਾ, ਮੀਟ, ਸ਼ਰਾਬ ਬਿਲਕੁਲ ਨਹੀਂ ਵਰਤਣਾ। ਜਿਹੜਾ ਬੰਦਾ ਮਤਲਬ ਇਹਦੇ ਨਾਲ, ਬਿਲਕੁਲ ਨਹੀਂ ਵਰਤਣਾ ਜਿਹੜਾ ਇਹਦਾ ਰੋਗੀ ਆ। ਤੇ ਕੋਲਡ ਡਰਿੰਕ ਹੋ ਗਏ, ਜਿਵੇਂ ਕੋਕਾ ਕੋਲਾ ਹੋ ਗਿਆ ਜਾਂ ਕੋਈ ਵੀ ਜਿਨ੍ਹਾਂ ਦੇ ਵਿੱਚ ਗੈਸ ਹੁੰਦੀ ਆ, ਉਹ ਨਹੀਂ ਵਰਤਣੇ ਬਿਲਕੁਲ ਵੀ ਆਪਾਂ। ਤੇ ਤੀਜੇ ਨੰਬਰ ਤੇ ਪਰਫਿਊਮ, ਸੈਂਟ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਇਹ ਬਿਲਕੁਲ ਨਹੀਂ ਵਰਤਣੇ। ਰਸੋਈ ਦੇ ਵਿੱਚ ਪੇਸ਼ੈਂਟ ਜਿੰਨਾ ਹੋ ਸਕੇ ਘੱਟ ਜਾਵੇ, ਜੇ ਜਾਣਾ ਪਵੇ ਤਾਂ ਵਿਦ ਮਾਸਕ ਜਾਵੇ, ਮਾਸਕ ਲਗਾ ਕੇ। ਕਈ ਵਾਰ ਮਿਰਗੀ ਮਿਰਚਾਂ ਦੀ ਸਮੈਲ ਤੋਂ ਵੀ ਹੋ ਜਾਂਦੀ ਆ। ਮਿਰਗੀ ਹੋਣ ਦੇ ਵੱਡੇ ਕਾਰਨ ਹੁੰਦੇ ਆ ਸਮੈਲ ਵਗੈਰਾ ਜਾਂ ਨਰਵ ਸਿਸਟਮ ਵੀਕ ਹੋਣਾ ਦਿਮਾਗ ਦਾ। ਇਹ ਦਿਮਾਗ 'ਚ ਕਈ ਵਾਰ ਇਹ ਹੋ ਜਾਂਦਾ ਵੀ ਖੂਨ ਜੰਮਦਾ ਜਾਂ ਵੀਕ ਨੇ ਜਾਂ ਜਿਹੜੇ ਨਰਵ ਸਿਸਟਮ ਆ ਉਹ ਥੋੜ੍ਹਾ ਵੀਕ ਆ, ਤਾਂ ਉਹ ਚੀਜ਼ਾਂ ਨਾਲ ਹੋ ਜਾਂਦੀ ਆ ਇਹ। ਸੋ ਕਈ ਵਾਰ ਲੋਕ ਆਪਰੇਸ਼ਨ ਕਰਾ ਲੈਂਦੇ ਆ, ਪਰ ਇਹਦਾ ਆਪਰੇਸ਼ਨ ਨਾਲ ਅਸੀਂ ਸਫਲ ਇਲਾਜ ਹੁੰਦਾ ਨਹੀਂ ਦੇਖਿਆ। ਮੈਂ ਕੋਈ ਮਰੀਜ਼ ਨਹੀਂ ਦੇਖਿਆ ਜਿਹੜਾ ਕਿਸੇ ਮਿਰਗੀ ਦਾ ਆਪਰੇਟ ਕਰਾ ਲਿਆ, ਨੇਟ ਮੈਂ ਠੀਕ ਆ। ਮੈਡੀਸਿਨ ਮਿਲਦੀ ਆ ਤਾਂ ਲਓ ਆ, ਅਸੀਂ ਸ਼ੁੱਕਰਵਾਰ ਦੇਵਾਂਗੇ ਜੀ, ਹਰ ਸ਼ੁੱਕਰਵਾਰ ਫ੍ਰੀ ਆਫ ਕਾਸਟ, ਪੂਰੇ ਧਿਆਨ ਨਾਲ ਦੇਵਾਂਗੇ। ਤੇ ਤੁਸੀਂ ਵੀ ਪੂਰੇ ਧਿਆਨ ਨਾਲ ਅੱਗੇ ਇਹਨੂੰ ਲੈਣਾ ਜਿਵੇਂ ਦੱਸਾਂਗੇ। ਇਹ ਨਹੀਂ ਹੈਗਾ ਵੀ ਇੱਕ ਵਾਰੀ ਲੈ ਕੇ ਮੁੜ ਕੇ ਆਏ ਨਹੀਂ। ਸਾਨੂੰ ਫੋਲੋ ਕਰੋ, ਤੁਹਾਨੂੰ ਪਹਿਲੇ ਦਿਨ ਹੀ ਟਾਈਮ ਦੇ ਦੇਣਾ ਵੀ ਤੁਹਾਨੂੰ 6 ਮਹੀਨੇ ਸੁੰਘਣੀ ਪੈਣੀ ਆ, ਸਾਲ ਜਾਂ 3 ਮਹੀਨੇ। ਓਨੇ ਟਾਈਮ ਲਈ ਸਾਨੂੰ ਤੁਸੀਂ ਫੋਲੋ ਕਰੋ, ਅਸੀਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਵਰਤਣੀ ਆ। ਔਰ ਠੀਕ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੁੰਦੇ ਆ, ਬਹੁਤ ਲੋਕ ਠੀਕ ਹੋ ਰਹੇ ਨੇ। ਸੋ ਧੰਨਵਾਦ, ਅੱਗੇ live ਸ਼ੁਰੂ ਕਰਦੇ ਹਾਂ, ਆਪਾਂ ਦਵਾ ਦਿੰਦੇ ਹਾਂ।
ਇੱਕੋ ਧਿਆਨ ਰੱਖਣਾ ਵੋਇਸ ਦਾ, ਠੀਕ ਹੈ?
ਪਿੱਛੋਂ
ਆਓ ਜੀ, ਤੁਸੀਂ ਹੋ ਪਹਿਲਾਂ।
ਪਹਿਲਾਂ ਮਨਜੀਤ ਕੌਰ ਆ, ਚਲੋ ਇਹਨਾਂ ਨੂੰ ਇਹਨਾਂ ਨੂੰ ਦੇ ਆਪਾਂ।
ਚਲੋ ਪਹਿਲਾਂ ਇਹਨੂੰ। ਓਵਰਆਲ ਤੁਹਾਨੂੰ ਮੈਂ ਦੱਸ ਹੀ ਦਿੱਤਾ ਬਾਕੀ ਸਾਰਾ ਕੁਝ।
ਜੀ।
ਨੱਕ 'ਚ ਬਡਸ ਲਾ ਕੇ ਨੱਕ 'ਚ ਤਿੰਨ ਟਾਈਮ ਪਾ ਦਿਆ ਕਰੋ।
ਅੱਛਾ।
ਬਾਕੀ ਕਰਨ ਵਾਲਾ ਰੱਬ ਆ, ਹੋ ਸਕਦਾ ਹੋ ਜੇ।
ਹਾਂਜੀ।
ਤਿੰਨ ਟਾਈਮ ਲਿਖ ਲਓ, 1 ਸਾਲ ਦਾ ਟਾਈਮ ਲਿਖ ਦਿਓ ਇਹਨਾਂ ਨੂੰ।
ਜਨਮ ਤੋਂ ਹੀ?
ਜਨਮ ਤੋਂ, 11 ਮੰਥ। ਦਵਾਈਆਂ ਵੀ ਪਿਆਉਂਦੇ ਹੋਵੋਗੇ ਇਹਨੂੰ ਅੰਗਰੇਜ਼ੀ ਚ? ਚਲੋ ਉਹ ਹੈਂ?
ਪੀਜੀਆਈ ਤੋਂ ਚੱਲਦਾ ਇਲਾਜ। ਪੀਜੀਆਈ ਤੋਂ ਚੱਲਦਾ।
ਚਲੋ ਹਲੇ ਚੱਲਣ ਦਿਓ, ਆਪਾਂ ਦੇਖਾਂਗੇ 2 ਮਹੀਨਿਆਂ ਬਾਅਦ ਅੱਗੇ ਕੀ ਕਰਨਾ।
ਅੱਛਾ।
ਕੰਟੈਕਟ 'ਚ ਰਹਿਣਾ, ਇਹ ਨਹੀਂ ਵੀ ਤੁਸੀਂ ਬਸ ਮਹੀਨਾ 2 ਮਹੀਨੇ ਖਾ ਕੇ ਛੱਡਤੀ, ਸਾਲ ਸਾਲ ਉਹ ਲੱਗ ਜਾਂਦਾ, ਪਰ ਬੰਦਾ ਕੰਟੈਕਟ ਨਾ ਛੱਡੇ।
ਜੀ।
ਕਈ ਵਾਰੀ ਵਿੱਚ ਦੀ ਲੋਕ ਛੱਡ ਕੇ ਆ ਜਾਂਦੇ ਆ, ਉਹ ਚੀਜ਼ਾਂ ਵਧੀਆ ਨਹੀਂ ਰਹਿੰਦੀਆਂ, ਸਾਵੇਂ ਠੀਕ ਹੋ ਜਾਂਦਾ। ਅਸੀਂ ਵੀ ਮਿਹਨਤ ਕਰਦੇ ਹਾਂ, ਤੁਸੀਂ ਵੀ ਸਹਿਯੋਗ ਦਿਓ।
ਜੀ।
ਠੀਕ ਹੈ ਜੀ।
ਮਨਜੀਤ ਕੌਰ ਬੈਠੇ ਜੀ।
ਪਰਹੇਜ਼ ਦੇ ਤੁਹਾਨੂੰ ਸਾਰੇ ਪਤਾ ਲੱਗ ਗਏ, ਸੁੰਘਣ ਦਾ ਤਰੀਕਾ ਵੀ ਦੱਸਤਾ ਆਪਾਂ।
ਬੱਚਾ ਲੈ ਕੇ ਆਉਣਾ ਪਏਗਾ?
ਨਹੀਂ, ਨਹੀਂ, ਕੋਈ ਲੋੜ
ਇਹ ਸਰ ਕਿੰਨੀ ਦੇਰ ਤੱਕ ਵਰਤਣੀ ਹੈ ਜੀ ਮੈਡੀਸਨ? ਜਦ ਤੱਕ ਖਤਮ ਨਹੀਂ ਹੁੰਦੀ?
ਹਾਂ, ਜਦੋਂ ਖਤਮ ਹੋਈ ਫੇਰ ਆਇਓ।
ਠੀਕ ਹੈ, ਠੀਕ ਹੈ।
ਫੇਰ ਕਾਲ ਕਰਕੇ ਆ ਜਿਓ ਤੁਸੀਂ।
ਠੀਕ ਹੈ।
ਹਾਂਜੀ।
ਹਾਂਜੀ, ਦੌਰੇ ਪੈਂਦੇ।
ਕਦੋਂ ਤੋਂ ਪੈਂਦੇ ਆ ਜੀ?
ਮੈਨੂੰ ਹੋ ਗਏ
16 ਤੋਂ ਸਟਾਰਟ ਹੋਏ ਆ ਜੀ।
2016 ਤੋਂ?
ਹਾਂਜੀ।
ਮਤਲਬ ਪਹਿਲਾਂ ਵੀ ਪਿਆ ਸੀਗਾ, ਜਦ ਮਤਲਬ ਮੇਰੇ ਫਾਦਰ ਇਨ ਲਾਅ ਫਾਦਰ ਤੇ ਨਾ ਉਹ ਗਿਰ ਗਏ ਸੀਗੇ ਜੀ ਪੁਲ ਉੱਪਰ ਤੋਂ, ਉਹਨਾਂ ਕੇ ਉਹਦੇ ਵਿੱਚ ਮੈਨੂੰ ਪੈ ਗਿਆ ਤਾ। ਫਿਰ ਉਹ ਤੋਂ ਬਾਅਦ ਮੇਰੀ ਮੈਡੀਸਨ ਵੀ ਚੱਲੀ ਸੀ ਸੋਹਾਣਾ ਹਸਪੀਟਲ ਤੋਂ।
ਸੋਹਾਣਾ, ਠੀਕ ਹੈ ਜੀ।
ਹਾਂਜੀ। ਫਿਰ ਉਹ ਤੋਂ ਬਾਅਦ ਮੈਂ ਠੀਕ ਹੋ ਗਈ ਤੀ ਜੀ। ਫਿਰ ਉਹ ਤੋਂ ਬਾਅਦ ਠੀਕ ਰਹੀ, ਫਿਰ ਮਤਲਬ ਮੈਰਿਜ ਤੋਂ ਬਾਅਦ ਬੱਚੇ ਮਤਲਬ ਹੋ ਗਈ ਸੀਗੀ ਮੈਂ, ਫਿਰ ਉਹ ਤੋਂ ਬਾਅਦ ਫਿਰ ਸ਼ੁਰੂ ਹੋਈ ਇਹ ਪ੍ਰੋਬਲਮ।
ਮਤਲਬ ਕਿ ਦਿਨ 'ਚ ਨਹੀਂ ਬਿਲਕੁਲ ਵੀ ਹੁੰਦੀ, ਜਿਵੇਂ ਰਾਤ ਨੂੰ ਸੌਂਦੇ ਆ ਨਾ, ਮਤਲਬ ਕਿ ਸੋ ਕੇ ਨੀਂਦ ਆ ਗਈ 10
ਹੁਣ ਦਵਾਈ ਚੱਲਦੀ ਆ ਕੋਈ?
ਹਾਂਜੀ, ਦਵਾਈ।
ਹਾਂਜੀ, ਦਵਾਈ ਚੱਲ ਰਹੀ ਹੈ ਜੀ।
ਤੇ ਲੈ ਕੇ ਆਏ ਹੋ ਨਾਲ ਕਿ ਵੈਸੇ ਦੇਖ ਦੇਖ?
ਲਿਖੀਆਂ ਹੋਈਆਂ ਜੀ ਸਾਰੀਆਂ ਦਵਾਈਆਂ।
ਇੱਕ ਡੈਲਪ੍ਰਿਨ ਹੈ, ਇੱਕ ਟੈਗਰੀਟੋਲ ਹੈ ਜੀ।
ਉਹੀ ਨੇ।
ਇਹ ਰਾਤ ਨੂੰ ਜਦੋਂ ਸੌਂਦੇ ਆ ਉਸ ਟਾਈਮ ਆਉਂਦਾ ਹੈ ਝਟਕਾ ਜੀ।
ਕਿੱਥੋਂ ਆਏ, ਕਿੱਥੋਂ ਤੁਸੀਂ?
ਮੋਹਾਲੀ ਤੋਂ।
ਅਸੀਂ ਮੋਹਾਲੀ ਤੋਂ ਹਾਂ।
ਦਿਨ 'ਚ ਤਿੰਨ ਵਾਰ ਸੁੰਘਣੀ ਆ।
ਠੀਕ ਹੈ ਜੀ।
ਪ੍ਰੀਕਾਸ਼ਨ ਤੁਹਾਨੂੰ ਦੱਸਦੇ, ਜੇ ਨਾ ਪਤਾ ਲੱਗਿਆ ਵੀਡੀਓ 'ਚ ਦੁਬਾਰੇ ਕੱਢ ਕੇ ਦੇਖ ਲਿਓ, Rab da chirag ਨਾਂ ਦਾ ਚੈਨਲ ਆ। ਇਹਨਾਂ ਦਾ ਸਾਲ ਦਾ ਟਾਈਮ ਪਾ ਦਿਓ।
ਸਾਲ 'ਚ ਆਪਾਂ ਇਹਨਾਂ ਨੂੰ ਵੱਧੋ ਵੱਧ 3 ਜਾਂ 4 ਪੁੜੀਆਂ ਦੇਵਾਂਗੇ। ਸੁੰਘਣ ਦਾ ਵੀ ਤਰੀਕਾ ਦੱਸਤਾ ਤੁਹਾਨੂੰ, ਨੱਕ 'ਚ ਜਾਣੀ ਚਾਹੀਦੀ ਹੈ ਦਵਾਈ, ਖਰਾਬ ਨਾ ਕਰੇ ਇਹ, ਘੱਟੋ ਘੱਟ 3 ਮਹੀਨੇ ਚਲੀ ਜਾਊਗੀ।
ਹਾਂਜੀ। ਠੀਕ ਹੈ। ਠੀਕ ਹੈ।
ਇੱਕ ਪੁੜੀ ਜੀ।
ਇੱਕ ਇੱਕ।
ਹੂੰ।
3 ਮਹੀਨੇ ਤੂੰ ਲਾਉਣੀ ਹੋਈ ਆ, ਮਾੜੀ ਜਿਹੀ ਉਂਗਲ ਲਾ ਕੇ ਬਾਕੀ ਇਹਦੇ ਵਿੱਚ ਹੀ ਝਾੜ ਦਿਓ ਫਿਰ ਜਿਹੜੀ ਬਚਦੀ ਹੈ।
ਠੀਕ।
ਠੀਕ ਹੈ ਜੀ।
ਇੱਧਰ
ਸੈਂਟ ਵਗੈਰਾ ਬਿਲਕੁਲ ਦੂਰ ਰਹੋ ਰਸੋਈ ਤੋਂ, ਠੀਕ ਹੈ? ਤੜਕੇ ਵਗੈਰਾ ਨਾ ਲਾਓ।
ਠੀਕ ਹੈ ਜੀ।
ਫੇਰ ਹੀ ਇਹਦਾ ਹੋਣਾ, ਕਈ ਵਾਰ ਨਹੀਂ ਉੱਥੇ ਪਤਾ ਲੱਗਦਾ।
ਹਾਂਜੀ।
ਬਿਲਕੁਲ ਨਹੀਂ ਲਾਉਣਾ ਹੈਗਾ।
ਠੀਕ ਹੈ।
ਠੀਕ ਹੈ।
ਚਲੋ ਜੀ, ਅਮਨਿੰਦਰ।
ਦਿਨ 'ਚ ਤਿੰਨ ਵਾਰੀ ਸੁੰਘਣੀ ਹੈ?
ਹਾਂਜੀ ਹਾਂਜੀ, ਤਿੰਨ ਵਾਰ।
ਸਤਿ ਸ਼੍ਰੀ ਅਕਾਲ।
ਠੀਕ ਹੈ,
ਪੰਜਵੇਂ ਮਹੀਨੇ ਦੀ 10 ਤਰੀਕ ਨੂੰ ਲੈ ਕੇ ਗਿਆ ਸੀਗਾ ਜੀ ਕੱਲ੍ਹ ਕੁੜੀ ਬੇਟੇ ਨੂੰ ਦਵਾਈ, ਆਹ ਦਵਾਈ ਚੱਲਦੀ ਹੈ ਜੀ।
5ਵੇਂ ਮਹੀਨੇ ਦੀ 10 ਨੂੰ।
ਹਾਂ, ਆਹ ਇੱਕ ਗੋਲੀ ਚੱਲਦੀ ਆ, ਆਹ ਸੁਬਾਹ ਸ਼ਾਮ ਚੱਲਦੀ ਆ।
ਚਲੋ ਹਾਂਜੀ, ਕਿਵੇਂ ਆ? ਠੀਕ ਹੈ ਜੀ। ਕਿਵੇਂ
ਇਹ ਤੁਸੀਂ ਕਿਹਾ ਸੀ ਨਾਲ ਹਜੇ ਖਾਈ ਚੱਲੋ, ਉਹ ਨਜ਼ਰ ਖਾਈ ਵੀ ਦੇਈ ਚਲੋ ਨਾਲ। ਪੰਜਵੇਂ ਦੀ 10 ਤੋਂ ਹੁਣ ਮਤਲਬ ਕਿ ਮਾੜੀ ਮੋਟੀ
3 ਕੁ ਮਹੀਨੇ ਹੋ ਗਏ ਜਾਣੀ ਸਮਝਦੇ ਨੂੰ।
ਹਾਂ, 3-4 ਮਹੀਨੇ ਹੋ ਗਏ ਨੇ, ਕੁੜੀ ਇੱਕ ਕੁੜੀ ਚੱਲ ਗਈ ਹੈ।
ਕਿਵੇਂ ਆ ਜੀ ਤੁਹਾਡਾ?
ਦਵਾਈ ਚੱਲਦੇ ਤਾਂ ਪਹਿਲਾਂ ਵੀ ਉਹਨੂੰ ਦੌਰਾ ਪੈਂਦਾ ਨਹੀਂ ਸੀਗਾ ਜੀ।
ਅੱਛਾ,
ਆਏ ਸੀ ਵੀ ਦਵਾਈ ਛੁੱਟ ਜੇ ਜੀ ਤਾਂ ਤੁਹਾਡੇ ਕੋਲ ਨਾ ਸਾਨੂੰ ਪਵੇ।
ਇਹਨੂੰ ਹੁਣ ਤੁਸੀਂ ਮਹੀਨੇ ਦੇ ਵਿੱਚ ਛੱਡ ਦਿਓ। ਆ ਕਿੱਦਾਂ ਲੈਂਦੇ ਹੋ?
ਆਹ ਤਾਂ ਸੁਬਾਹ ਸ਼ਾਮ ਲੈਂਦੇ ਹਾਂ ਜੀ।
ਹਾਂ ਹਾਂ,
ਆਹ ਇੱਕ ਗੋਲੀ ਲੈਂਦੇ ਆ। ਡਾਕਟਰ ਸਾਹਿਬ ਨੇ ਪਹਿਲਾਂ ਕਿਹਾ ਸੀ ਵੀ ਤੁਸੀਂ ਆਹ ਅੱਧੀ ਗੋਲੀ ਬੰਦ ਕਰਿਓ ਜੀ, ਫਿਰ ਵਿੱਚ ਦੀ ਦੌਰਾ ਪੈ ਗਿਆ ਸੀ, PGI ਵਾਲਿਆਂ ਨੇ ਕਿਹਾ ਸੀ।
ਚਲੋ ਫਿਰ ਪਹਿਲਾਂ ਇਹਨੂੰ ਹੀ ਅੱਧੀ ਕਰਕੇ ਦੇਖੋ, ਫਿਰ ਇਹ ਅੱਧੀ ਕਰਦੇ ਕਰਦੇ ਜਦੋਂ ਪ੍ਰੋਪਰਲੀ ਇਹ ਛੁੱਟ ਗਈ, ਫਿਰ ਇਹਨੂੰ ਅੱਧੀ ਅੱਧੀ ਕਰਕੇ ਛੱਡਣ ਦੀ ਹੁਣ ਕੋਸ਼ਿਸ਼ ਕਰੋ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਤੇ ਦਵਾਈ ਹੈ ਤੁਹਾਡੇ ਕੋਲ?
ਨਾ, ਦਵਾਈ ਹੈ ਨਹੀਂ ਜੀ।
ਕਿੱਥੋਂ ਆਏ ਹੋ?
ਤਪਾ ਮੰਡੀ ਤੋਂ ਜੀ।
ਠੀਕ ਹੈ ਜੀ, ਛੁੱਟ ਜੂ ਦਵਾਈ, ਬਾਕੀ ਰੱਬ ਆ, ਮਿਹਰ ਉਹਦੀ ਆ, ਰਹਿਮਤ ਉਹਦੀ।
ਸੁਖਦੀਪ ਸਿੰਘ ਬੈਠਾ ਜੀ।
ਹਾਂ ਠੀਕ ਹੈ,
ਸਰ ਜੀ, ਬਠਿੰਡੇ ਤੋਂ ਆਏ ਹਾਂ।
ਠੀਕ ਹੈ ਜੀ।
ਮਰਗੀ ਸ਼ਿਕਾਇਤ ਨਹੀਂ, 6-7 ਸਾਲ ਹੋ ਗਏ।
ਲਿਖਾਤਾ ਸੀ ਸਾਰਾ ਕੁਛ?
ਹਾਂਜੀ।
ਨਹੀਂ ਲੈ ਕੇ ਆਉਂਦੇ ਆਪਾਂ 6-7 ਸਾਲ ਤੋਂ ਬੰਦਾ।
ਦਵਾਈਆਂ ਚੱਲਦੀਆਂ ਕੋਈ?
ਦਵਾਈ ਕੁਛ ਨਹੀਂ ਚੱਲਦਾ ਸਰ, ਐਸਾ ਹੀ ਪਿਆ।
ਇਹਦੇ 'ਚ ਕੀ ਲੱਭਣਾ ਫਿਰ?
ਕੁਛ ਨਹੀਂ ਹੈ।
ਇਹਦੇ 'ਚ ਕੁਛ ਨਹੀਂ, ਉਹਨਾਂ ਨੇ ਵੀ ਨਹੀਂ ਦੱਸਿਆ ਹੋਣਾ ਸਾਨੂੰ ਵੀ ਕੀ ਲੱਭਣਾ ਇਹਦੇ 'ਚ।
6-7 ਸਾਲ ਹੋ ਗਏ।
ਕਿੰਨੇ ਟਾਈਮ ਬਾਅਦ ਪੈਂਦਾ ਦੌਰਾ?
ਕੋਈ ਨਹੀਂ, ਕੋਈ ਨਹੀਂ, ਹਾਂਜੀ।
ਕੱਲ੍ਹ ਪਿਆ ਸਰ ਜੀ, ਆਪ ਨੂੰ ਕੁਛ ਪਤਾ ਨਹੀਂ, ਘਰੇ ਜਾ ਕੇ ਮੈਂ ਪੈ ਗਿਆ ਜੀ।
ਉਦੋਂ ਪਹਿਲਾਂ
ਡੇਢ ਢਾਈ ਘੰਟੇ ਬਾਅਦ ਹੋਸ਼ ਆਈ, ਹੱਥ ਪੈਰ ਮਲਿਆ, ਆਕੜ ਗਏ ਜੀ ਹੱਥ ਜਮ੍ਹਾਂ।
ਕਿੰਨੇ ਟਾਈਮ ਬਾਅਦ ਪਿਆ?
ਹੋ ਗਏ ਤੇ ਡੇਢ ਮਹੀਨਾ।
ਵੈਸੇ ਕਿੰਨੇ ਟਾਈਮ ਬਾਅਦ ਪੈਂਦਾ ਦੌਰਾ?
ਮਹੀਨਾ ਦੋ ਮਹੀਨੇ ਬਾਅਦ ਪੈ ਜਾਂਦਾ ਦੋ ਦੋ।
ਚਲੋ ਇਹਨਾਂ ਦੀ ਨਾ 4 ਵਾਰੀ ਲਿਖੋ, 1 ਸਾਲ ਦਾ ਲਿਖੋ ਟਾਈਮ, 4 ਵਾਰ ਸੁੰਘਣੀ ਹੈ।
ਠੀਕ ਹੈ ਸਰ ਜੀ।
ਸੁੰਘਣ ਦਾ ਪਤਾ ਨਾ ਸਾਰੇ ਤੁਹਾਨੂੰ ਪ੍ਰੀਕਾਸ਼ਨ ਮਤਲਬ ਦੱਸਿਆ ਨਾ ਵੀ ਕਿਹੜੀਆਂ ਚੀਜ਼ਾਂ ਆਪਾਂ ਛੱਡਣੀਆਂ ਨੇ, ਕੀ ਪਰਹੇਜ਼ ਰੱਖਣੇ ਆ, ਉਹ ਦੱਸ ਤੇ ਧਿਆਨ ਰੱਖਿਓ।
ਹਾਂਜੀ ਹਾਂਜੀ। ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ ਸਰ। ਠੀਕ ਹੈ ਜੀ।
ਤੇ ਕੋਈ ਗੱਲ ਨਹੀਂ ਜੀ, ਹੋ ਜਾਓਗੇ ਠੀਕ, ਰੱਬ ਭਲਾ ਕਰਨ ਵਾਲਾ।
ਠੀਕ ਹੈ ਸਰ। ਠੀਕ ਹੈ ਸਰ।
ਠੀਕ ਹੈ ਜੀ।
ਗੁਰਨੇਕ।
ਇਹ ਵੀ ਤੁਸੀਂ ਦੋ ਵਾਰ ਪਹਿਲਾਂ ਵੀ ਲੈ ਕੇ ਗਏ ਸੀ।
9 ਤਰੀਕ, 8ਵਾਂ ਮਹੀਨਾ।
12/7 ਤੋਂ ਬਾਅਦ 9/8, ਗੁਰਨੇਕ ਸਿੰਘ। ਕਿਵੇਂ ਹੈ ਜੀ ਇਹਦੀ ਹਾਲਤ?
ਇਹ ਵੀ ਸੇਮ ਹੀ ਪਹਿਲਾਂ ਵਾਂਗ, ਕੋਈ ਫਰਕ ਨਹੀਂ ਹੈਗਾ।
ਦਵਾਈ ਸੁੰਘਦਾ?
ਹਾਂਜੀ, ਦਵਾਈ ਤਾਂ ਮੈਂ ਖੁਦ ਸੰਘਾਉਂਦੀ ਹਾਂ।
ਅੰਗਰੇਜ਼ੀ ਦਵਾਈ ਚੱਲਦੀ ਆ?
ਹਾਂਜੀ, ਅੰਗਰੇਜ਼ੀ ਚੱਲਦੀ ਹੈ।
ਦੌਰਾ ਪੈਂਦਾ ਹੁਣ ਵੀ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਆਪਣੇ ਕੋਲੋਂ? 8ਵਾਂ ਮਹੀਨਾ। ਪਹਿਲੀ ਵਾਰੀ ਕਦੋਂ ਲੈ ਕੇ? 7ਵੇਂ ਚ?
ਸੱਤਵੇਂ 'ਚ, ਹਾਂਜੀ, ਮਹੀਨੇ ਬਾਅਦ ਤੱਕ।
ਅੰਗਰੇਜ਼ੀ ਦਵਾਈ ਘਟਾ ਦਿਓ ਫਿਰ।
ਜਿੱਦਾਂ ਥੋੜ੍ਹੇ ਮਹੀਨੇ ਪਹਿਲਾਂ ਇਹਦੀ ਦੋ ਟਾਈਮ ਚੱਲਦੀ ਸੀ, ਇੱਥੇ ਦਵਾਈ ਲੈਣ ਤੋਂ ਪਹਿਲਾਂ ਹੀ ਇਹਦੀ ਇੱਕ ਟਾਈਮ ਅਸੀਂ ਕਰ ਦਿੱਤੀ। ਉਹ ਹੁਣ ਇੱਕ ਟਾਈਮ ਦੇ ਵਿੱਚੋਂ ਵੀ ਚਾਰ ਟੈਬਲੇਟ ਦੇ ਵਿੱਚੋਂ ਅਸੀਂ ਤਿੰਨ ਹੁਣ ਦਿੰਦੇ ਹਾਂ, ਅਤੇ ਫਿਰ ਵੀ ਮਤਲਬ ਦਵਾਈ ਦੇਈਏ ਨਾ ਦੇਈਏ ਕੋਈ ਫਰਕ ਨਹੀਂ ਹੈਗਾ।
ਨਹੀਂ, ਆਪਾਂ ਕਿੰਨੀ ਵਾਰੀ ਸੁੰਘਣ ਨੂੰ? ਤਿੰਨ ਵਾਰੀ ਆ ਨਾ।
ਅਸੀਂ ਤਿੰਨ ਵਾਰ, ਹਾਂਜੀ।
ਤੁਸੀਂ ਇਹਨੂੰ ਜੀ ਪੰਜ ਵਾਰੀ ਸੁੰਘਣ ਨੂੰ ਕਰੋ, ਅੰਗਰੇਜ਼ੀ ਹੌਲੀ ਹੌਲੀ ਕਰਕੇ ਬੰਦ ਕਰੋ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਵੀ ਮੈਨੂੰ ਲੱਗਦਾ ਬਾਈ ਬਰਥ ਵਾਲਾ ਹੈ ਨਾ।
ਹਾਂਜੀ, ਬਰਥ ਤੋਂ ਥੋੜ੍ਹਾ ਟਾਈਮ ਬਾਅਦ, 2-3 ਮਹੀਨੇ ਬਾਅਦ ਸਹੀ।
ਹਾਂ, ਉਹੀ। ਹਾਂ, ਚਲੋ ਕੋਈ ਗੱਲ ਨਹੀਂ, ਇਹਨੂੰ ਪੰਜ ਵਾਰੀ ਕਰ ਦਿਓ ਜੀ।
ਹਾਂਜੀ।
ਤੇ ਆਹ ਲਿਖ ਕੇ ਦੇ ਦਿਓ ਇਹਨਾਂ ਦਾ ਅੱਜ ਕਿਹੜਾ ਹੈਗਾ, ਡੇਟ ਪਾ ਦਿਓ ਅੱਜ ਦੀ, ਪਤਾ ਲੱਗ ਜਾਂਦਾ।
ਠੀਕ ਹੈ ਜੀ।
ਇਹ ਜਨਮ ਤੋਂ ਹੀ ਆ ਨਾ।
ਹਾਂ, ਜਨਮ ਤੋਂ ਆ। ਚਲੋ ਕੋਸ਼ਿਸ਼ ਆਪਣੀ ਇੱਕ, ਇਹਨਾਂ ਦੀ ਦਵਾਈ ਬੰਦ ਹੋ ਜੇ ਇਹਦੀ, ਉਹ ਬਹੁਤ ਆ। ਬਾਕੀ ਸ਼ਾਰਪ ਹੋ ਜੇ ਦਿਮਾਗ ਥੋੜਾ।
ਹਾਂਜੀ।
ਠੀਕ ਹੈ ਨਾ? ਠੀਕ ਹੈ ਜੀ। ਬਸ ਇਹਦੀ ਤੁਸੀਂ ਨਾ ਉਹ ਦਵਾਈ ਘਟਾ ਦਿਓ ਹੁਣ।
ਠੀਕ ਹੈ ਜੀ।
ਹਾਂ ਹਾਂ, ਪੰਜ ਵਾਰ ਇੱਕ ਮਹੀਨੇ ਦੇ ਵਿੱਚ ਹੌਲੀ ਹੌਲੀ ਕਰਕੇ ਘਟਾ ਦਿਓ ਤੇ ਪੰਜ
ਆਪਣੀ ਚਾਰ ਵਾਰ ਕਰ ਗਈ।
ਠੀਕ ਹੈ।
ਵਾਰ ਕਰ ਦਿਓ।
ਠੀਕ ਹੈ ਜੀ।
ਕਮਲਜੀਤ ਕੌਰ।
ਹਾਂਜੀ ਸਰ, ਜਿੱਦਾਂ ਹਨਾ ਮੈਨੂੰ ਤਾਂ ਫਰਕ ਤਾਂ ਹੈਗਾ ਕਾਫੀ ਜਿੱਦਾਂ, ਪਰ ਮੈਂ ਹੋ ਜਾਂਦੀ ਹਾਂ।
ਹੂੰ।
ਪਿਛਲੇ ਮਹੀਨੇ ਮੈਂ 26 ਕੁ ਤਰੀਕ ਦੀ ਹੋ ਗਈ ਸੀ, ਉਦੋਂ ਜ਼ਿਆਦਾ ਮੈਂ ਹਜ਼ੂਰ ਸਾਹਿਬ ਜਾਣਾ ਸੀ। ਇੱਕ ਦਿਨ ਪਹਿਲਾਂ ਹੋ ਗਈ ਸੀ। ਮੈਂ ਸਰ ਨੂੰ ਫੋਨ ਕੀਤਾ, ਸਰ ਕਹਿੰਦੇ ਸੁੰਘ ਲਓ, ਉਦੋਂ ਮੈਂ ਸੁੰਘੀ ਸੀ। ਦੂਜੀ ਦਵਾਈ ਬੰਦ ਕਰਾਤੀ ਸੀ ਤੁਸੀਂ।
ਅੰਗਰੇਜ਼ੀ ਬੰਦ ਆ ਜਮਾਂ ਹੁਣ?
ਅੰਗਰੇਜ਼ੀ ਤੋਂ ਮੈਂ ਖਾਂਦੀ ਨਹੀਂ ਗੀ, ਚਿਰ ਤੋਂ ਹੀ ਬੰਦ ਆ। ਤੇ ਇਹ ਵਾਲੀ ਵੀ ਤੁਸੀਂ ਮੈਨੂੰ ਸਾਰੀ ਬੰਦ ਕਰਾਤੀ ਸੀ।
ਆ
ਕਿੰਨੀ ਤਰੀਕ ਨੂੰ ਆਈ ਸੀ ਪਹਿਲਾਂ, ਕੋਈ ਯਾਦ ਆ?
ਅੱਛਾ, ਬੰਦ ਕਰਾਈ ਆ, ਉਦੋਂ ਬਾਅਦ ਕੋਈ ਦਿੱਕਤ ਤਾਂ ਨਹੀਂ ਆਈ?
ਉਦੋਂ ਬਾਅਦ ਚ ਹੁਣ ਮਾੜਾ ਮਾੜਾ ਮਾਮੂਲੀ ਜਿਹਾ ਹੁੰਦੀ ਆ।
ਥੋੜਾ ਥੋੜਾ ਹੁੰਦਾ, ਇੱਕ ਵਾਰੀ ਜ਼ਿਆਦਾ ਹੋ ਗਿਆ ਸੀਗਾ, ਉਹਨੂੰ ਦੌਰਾ ਪੈ ਗਿਆ।
ਹਾਂਜੀ, ਬੰਦ ਕੀਤੇ ਤੋਂ ਬਾਅਦ ਚ, ਸਾਰੀਆਂ ਦਵਾਈਆਂ ਬੰਦ ਕੀਤੇ ਤੋਂ ਬਾਅਦ ਚ ਦੋ ਵਾਰੀ ਮੈਂ ਜ਼ਿਆਦਾ ਜ਼ਿਆਦਾ ਹੋਈ।
ਦਵਾਈ ਹੈਗੀ ਆ ਤੁਹਾਡੇ ਕੋਲ?
ਹੁਣ ਨਹੀਂ ਹੋਣੀ ਹੈਗੀ ਕੋਈ।
ਜਦੋਂ ਤੁਹਾਨੂੰ ਦਿੱਕਤ ਲੱਗਦੀ ਆ
ਮੈਂ ਦੋ ਵਾਰੀ ਨੀ ਮਾੜਾ ਮਾੜਾ।
ਹਾਂਜੀ।
ਆਵੇ, ਉਦੋਂ ਇੱਕ ਹਫ਼ਤਾ ਸੁੰਘ ਲਈ ਇੱਕ ਵਾਰੀ।
ਹਾਂਜੀ।
ਜਦੋਂ ਦਿੱਕਤ ਲੱਗੇ ਆਵੇ, ਨਹੀਂ ਬੰਦ ਕਰਤੀ।
ਠੀਕ ਹੈ ਜੀ।
ਬਸ ਆਹ ਪੁੜੀ ਤੋਂ ਬਾਅਦ ਤੁਹਾਨੂੰ ਲੋੜ ਨਹੀਂ ਪਊਗੀ। ਕੋਈ ਲੋੜ ਪਈ ਤਾਂ ਤੁਸੀਂ ਫੋਨ ਤੇ ਪੁੱਛ ਲਿਓ, ਮੇਰਾ ਨੰਬਰ ਲੈ ਜਾਓ, ਮੇਰੇ ਨੌਲੇਜ 'ਚ ਆ ਤੁਹਾਡੀ
ਠੀਕ ਹੈ ਜੀ।
ਅੱਗੇ ਨਾਲੋਂ ਬਹੁਤ
ਗੱਲ।
ਮੰਮੀ ਦੱਸ ਆ ਮਤ
ਫਰਕ ਹੈ, ਜਿੱਦਾਂ ਕਿਤੇ ਕਿਤੇ ਹੁੰਦਾ ਜਿੱਦਾਂ ਹਜੇ ਵੀ।
ਬਸ ਇਹ ਹਟ ਚੱਲਿਆ ਜੀ ਤਕਰੀਬਨ, ਤੇ
ਅੱਛਾ, ਠੀਕ ਹੈ।
ਜਾਂ ਸੁੱਤੀ ਪਈ ਮੈਂ ਮੰਮੀ ਦੱਸਦੀ ਆ ਵੀ
ਥੋੜੀ ਜਿਹੀ ਵੀਕਨੈਸ ਰਹਿ ਗਈ।
ਇੱਕ ਵਾਰੀ ਜਿੱਦਾਂ ਜ਼ਿਆਦਾ ਪਿਆ ਸੀਗਾ ਇਹਨੂੰ।
ਜਿੱਦਾਂ ਸੁੱਤੀ ਪਈ ਕਰਦੀ ਆ ਤਾਂ ਏਦਾਂ ਕਰਦੀ ਰਹਿੰਦੀ, ਮੰਮੀ ਦੱਸਦੀ ਆ।
ਹਾਂ, ਦਵਾਈ ਤਾਂ ਤੁਹਾਡੀ ਤਕਰੀਬਨ ਬਾਕੀ ਵੀ ਛੁੱਟ ਗਈਆਂ। ਇਹ ਵੀ ਜਦੋਂ ਲੱਗੇ ਤੁਹਾਨੂੰ ਇੱਕ ਟਾਈਮ ਲੈ ਲਿਆ ਕਰੋ ਉਨੇ ਕੁ ਦਿਨ, ਜਦੋਂ ਰਿਲੈਕਸ ਹੋ ਗਏ ਫਿਰ ਛੱਡਤੀ, ਰੈਗੂਲਰ ਨਾ ਲਿਓ ਇਹਨੂੰ ਵੀ ਹੁਣ।
ਹਾਂਜੀ। ਠੀਕ ਹੈ ਜੀ। ਠੀਕ ਹੈ, ਜਦੋਂ ਕੁ ਲੱਗੇ ਉਦੋਂ ਕੁ ਕਰਾਂ ਹੈਂ।
ਠੀਕ ਹੈ ਜੀ, ਉਹ ਪੰਪ ਲੈ ਕੇ ਹਾਂ, ਜੇ ਤੁਹਾਨੂੰ ਲੱਗੇ।
ਠੀਕ ਹੈ ਜੀ।
ਠੀਕ ਹੈ।
ਜਸਨੂਰ ਆਓ ਜੀ।
ਆਹ ਲੈ ਜਾਓ ਜੀ, ਆਹ ਨੰਬਰ ਤੇ ਲਾਇਓ ਤੁਸੀਂ, ਮੇਰੀ ਨੌਲੇਜ 'ਚ ਆ ਮੈਨੂੰ।
ਆਹ ਵਾਲਾ ਨੰਬਰ?
ਹਾਂ, ਇਹ ਨੰਬਰ ਤੇ ਲਾ ਲਿਓ ਜੀ।
ਠੀਕ ਹੈ।
ਹਾਂ ਵੀਰਾ ਜੀ, ਪਹਿਲੀ ਵਾਰ ਆਏ ਹੋ?
ਨਹੀਂ।
ਹਾਂ ਹਾਂ।
6-7 ਮਹੀਨੇ ਹੋ ਗਏ।
ਕਿੰਨੀ ਤਰੀਕ ਨੂੰ ਆਏ ਸੀ ਪਹਿਲਾਂ?
ਫਰਵਰੀ ਚ ਆਉਣ ਲੱਗੇ ਆ ਇੱਥੇ ਵੀਰੇ ਅਸੀਂ।
ਹਾਂਜੀ ਹਾਂਜੀ।
ਕਿਉਂ ਜਾਣੀ ਬਹੁਤ ਜ਼ਿਆਦਾ ਫਰਕ ਪੈ ਗਿਆ ਕੁੜੀ ਨੂੰ।
ਹੂੰ ਹੂੰ।
ਵੈਸੇ ਇਹਦੀ ਦਵਾਈ ਦੂਜੀ ਵੀ ਚੱਲਦੀ ਆ।
ਕਿਹੜੀ?
ਹਾਂ, ਸਰਬਜੀਤ ਡਾਕਟਰ ਦੀ।
ਅੱਛਾ, ਉਹ ਫਿਰ ਬੰਦ ਕਰੋ ਤੁਸੀਂ।
ਹਾਂਜੀ।
ਉਹਨੂੰ ਘਟਾਉਣੀ ਸ਼ੁਰੂ ਕਰੋ, ਮਹੀਨੇ ਡੇਢ ਮਹੀਨੇ 'ਚ ਉਹਨੂੰ ਬੰਦ ਕਰ ਦਿਓ ਘਟਾ ਘਟਾ ਕੇ।
ਹਾਂਜੀ।
ਫਿਰ ਆਲਮੋਸਟ ਆਪਾਂ ਇਹ ਵੀ ਛਡਾਵਾਂਗੇ ਨਾ।
ਹਾਂਜੀ।
ਹਾਂ, ਕਿੰਨੇ ਟਾਈਮ ਲੈਣੇ ਹੋ ਇਹ ਅੱਗੇ?
ਇਹ ਦੋ ਟਾਈਮ ਲੈਂਦੀ ਆ।
ਨਾ, ਦੋ ਟਾਈਮ ਹੀ ਲਈ ਜਾਣ ਦਿਓ, ਜਿੰਨਾ ਚਿਰ ਤੁਸੀਂ ਅੰਗਰੇਜ਼ੀ ਬੰਦ ਨਹੀਂ ਕਰਦੇ।
ਹਾਂਜੀ।
ਅੰਗਰੇਜ਼ੀ ਬੰਦ ਕਰੋ, ਕੋਈ ਲੋੜ ਪੈਂਦੀ ਆ ਕਾਲ ਤੇ ਤੁਸੀਂ ਸਾਨੂੰ ਦੱਸ ਸਕਦੇ ਹੋ।
ਹਾਂਜੀ।
ਆ ਠੀਕ ਆ ਗੁੜੀਆ, ਫਿਰ ਥੋੜ੍ਹਾ ਜਿਹਾ ਆਪਾਂ ਨੂੰ ਉਦੋਂ ਲੱਗੂਗਾ ਜਦੋਂ ਅੰਗਰੇਜ਼ੀ ਦਵਾਈ ਬੰਦ ਕਰਾਂਗੇ ਨਾ।
ਹਾਂਜੀ।
ਅਸਲ 'ਚ ਪੂਰੀ ਤਰ੍ਹਾਂ ਨਾਲ ਬੰਦਾ ਉਦੋਂ ਹੀ ਤੰਦਰੁਸਤ ਆ ਜਦੋਂ ਸਾਰੀਆਂ ਦਵਾਈਆਂ ਬੰਦ ਨੇ।
ਹਾਂਜੀ।
ਇਹ ਵੀ ਬੰਦ ਹੋ ਜਾਂਦੀ, ਇਹ ਵੀ ਕਰਾਂਗੇ।
ਹਾਂਜੀ, ਸਾਨੂੰ ਪਰਚੀ ਹੈ ਨਹੀਂ ਸਾਡੇ ਕੋਲ, ਪਰਚੀ ਦੇ।
ਪਰਚੀ ਦੇ ਦਿਓ ਤੇ ਫਿਰ ਇਹਦੇ ਨਾਲ ਇਹਨਾਂ ਦਾ ਨਾ ਨੰਬਰ, ਐਡਰੈਸ ਸਾਰਾ ਕੁਝ ਲਿਖ ਕੇ ਦੇ ਦੇ, ਡਿਟੇਲ ਆਪਾਂ ਨੂੰ ਸੌਖੀ ਹੋ ਜੂ।
ਹਾਂਜੀ।
ਆਹ ਲੈ, ਲਿਖ ਕੇ ਦੇ ਦੇ ਨਾ ਨਾਲ। ਇੱਥੇ ਕਾਰਬਨ ਪੇਪਰ ਰੱਖ ਲਿਆ ਕਰ, ਜਦੋਂ ਲਿਖਦਾ ਹੁੰਦਾ ਨਾ ਆਪੇ ਪਿੱਛੇ ਲਿਖੀ ਜਾਊ, ਨਾਲ ਕਾਗਜ਼ ਕੱਢ ਕੇ ਦੇ ਗਿਆ, ਰਿਕਾਰਡ ਸੌਖਾ ਰਹਿ ਜੂ।
ਕਿੰਨੇ ਵਾਰ ਹੋਈ? ਤਿੰਨ ਵਾਰ ਜੀ?
ਦੋ ਵਾਰੀ ਬਹੁਤ ਆ, ਦੋ ਵਾਰ ਚੱਲਦੀ ਹੈ ਇਹਨਾਂ ਦੀ, ਬਹੁਤ ਆ।
ਕੋਈ ਹੋਰ ਦੌਰੇ ਵਾਲਾ ਹੈ ਨਹੀਂ?
ਹੈਗਾ ਇੱਕ ਬਾਹਰ ਖੜਾ।
ਬੁਲਾਓ ਜੀ।
ਉਹਨੂੰ ਕਿਹਾ ਸੀ ਮੈਂ।
ਤੂੰ ਮਾਰ ਲਾ ਆਵਾਜ਼।
ਕਹਿ ਦਿੰਦੇ ਆ। ਗਿਆਨੀ ਤੁਸੀਂ ਆ ਜਾਓ, ਤੁਹਾਨੂੰ ਸੱਦਿਆ, ਤੁਸੀਂ ਆ ਜਾਓ।
ਇੱਕ ਜੀ ਬਾਹਰੋਂ ਸੀਗੇ, ਉਹਨਾਂ ਦਾ ਦਵਾਈ ਖਾਂਦੇ ਨੇ
ਤੁਹਾਨੂੰ ਕਿਹਾ।
ਸੰਗਰੂਰ ਤੋਂ ਬੋਲਣਗੇ ਜੀ।
ਹੈਲੋ।
ਹਾਂਜੀ ਵੀਰੇ।
ਹਾਂਜੀ।
ਹੈਲੋ।
ਹਾਂਜੀ ਹਾਂਜੀ, ਬੋਲੋ।
ਹਾਂਜੀ ਹਾਂਜੀ, ਉਹ ਜੇ ਆਪਣੇ ਅਮਰੀਕਾ ਤੋਂ ਲੈ ਕੇ ਜਾਂਦੇ ਹੁੰਦੇ ਸੀ, ਮਿਹਰਬਾਨ ਹੈਗਾ ਮੁੰਡਾ।
ਨਹੀਂ ਨਹੀਂ, ਆਪਣਾ
ਉਹਦੇ ਲਈ ਪਹਿਲਾਂ ਵੀ ਲੈ ਕੇ ਸੀਗੇ ਜੀ, ਉਹ ਦੋ ਪੁੜੀਆਂ ਲੈ ਕੇ ਗਏ ਸੀ, ਜ਼ਿਆਦਾ ਮਿਲ ਸਕਦੀ ਹੈ ਦਵਾਈ ਜੀ?
ਨਹੀਂ, ਕਿੰਨਾ ਟਾਈਮ ਹੋ ਗਿਆ ਦਵਾਈ ਸੁੰਘਦੇ ਨੂੰ?
ਉਹਨਾਂ ਨੂੰ ਹੋ ਗਏ ਜੀ, ਮੈਨੂੰ ਲੱਗਦਾ 2 ਸਾਲ ਹੋ ਗਏ, ਠੀਕ ਨੇਗੇ ਬਿਲਕੁਲ ਐਨ।
ਨਹੀਂ, 2 ਸਾਲ ਤਾਂ ਆਪਾਂ ਦਵਾਈ ਕਦੋਂ ਤੋਂ ਆਪਣੀ ਦਵਾਈ ਕਦੋਂ ਤੋਂ ਲੈਂਦੇ ਆ ਜੀ ਉਹ?
ਉਹਨਾਂ ਨੂੰ ਹੋ ਗਏ ਜੀ ਤੁਹਾਡੇ ਵਾਲੀ ਦਵਾਈ ਤਾਂ ਲੈਂਦੇ ਨੂੰ, ਆਪਣੇ ਮੇਰੇ ਭੈਣ ਜੀ ਨੇਗੇ, ਮੈਨੂੰ ਇੰਨਾ ਪਤਾ ਨਹੀਂ ਹੈਗਾ। ਹਾਂਜੀ ਹਾਂ, ਉਹਨਾਂ ਦੇ ਰਿਸ਼ਤੇਦਾਰ ਨੇਗੇ।
ਮੁੰਡਾ ਉਹ ਠੀਕ ਆ, ਮੈਂ ਮਿਹਰਬਾਨ ਆ, ਤੁਹਾਡੇ ਕੋਲ ਲਿਖਿਆ ਹੋਊਗਾ ਜੀ ਉਹਦਾ ਨਾਮ ਵੀ ਹੈ ਨਾ।
ਨਾ ਦੱਸੋ ਕਿਹੜੀ ਤਰੀਕ ਨੂੰ ਲਿਖਿਆ ਜੀ, ਫਿਰ ਆਪਾਂ ਕੱਢ ਕੇ ਦਈਏ, ਕੋਈ ਡੇਟ ਦੱਸੋ ਸਾਨੂੰ।
ਡੇਟ ਹੁਣ ਮੈਨੂੰ ਤਾਂ ਪਤਾ ਨਹੀਂ ਵੀਰ ਜੀ ਇੰਨੀ ਤਾਂ ਹਨਾ।
ਤੁਸੀਂ ਫੋਨ ਲਾਓ ਉਹਨਾਂ ਨੂੰ, ਫੋਨ ਲਾ ਕੇ ਪੁੱਛੋ ਨਾ, ਫੇਰ ਹੀ ਆਪਾਂ
ਉਹ ਪੁੱਛ ਕੇ ਦੱਸ
ਪੇਸ਼ੈਂਟ ਨਾਲ ਗੱਲ ਕਰਾਓ ਨਾ, ਜਿਹੜਾ ਪੇਸ਼ੈਂਟ ਦਵਾਈ ਲੈਂਦਾ ਉਹਦੇ ਨਾਲ ਗੱਲ
ਅੱਗੇ ਤੋਰਾਂਗੇ। ਪੇਸ਼ੈਂਟ,
ਠੀਕ ਆ ਜੀ, ਠੀਕ
ਕਰਾਓ।
ਉਹ ਪੇਸ਼ੈਂਟ ਨਾਲ ਗੱਲ ਕਰਾਓ, ਉਹਨੂੰ ਕਹੋ ਗੱਲ ਕਰੇ ਤੇ ਫਿਰ ਆਪਾਂ ਕੱਢ ਕੇ ਫਿਰ ਦਵਾਈ ਦੱਸਦੇ ਹਾਂ ਅੱਗੇ।
ਆ। ਨਹੀਂ, ਪੇਸ਼ੈਂਟ ਤਾਂ ਅਮਰੀਕਾ ਜੀ, ਹੁਣ ਅਸੀਂ ਸੰਗਰੂਰ ਤੋਂ ਬੋਲਦੇ ਸੀਗੇ।
ਇਹਨਾਂ ਨੇ ਦਵਾਈ ਭੇਜਣੀ ਹੈ ਜੀ ਇਹਨਾਂ ਨੇ।
ਤੇ ਠੀਕ ਆ, ਤੁਹਾਡੀ ਗੱਲ ਮੰਨਦੇ ਹਾਂ ਅਸੀਂ, ਪਰ ਹੁਣ ਅਸੀਂ ਦਵਾਈ ਪੇਸ਼ੈਂਟ ਦਾ ਤਾਂ ਪਤਾ ਨਹੀਂ ਸਾਨੂੰ ਵੀ ਕੀ ਫਰਕ ਪਿਆ ਕੀ ਨਹੀਂ।
ਅੱਛਾ ਜੀ, ਚਲੋ ਮੈਂ ਪੁੱਛਦਾ ਜੀ ਇੱਕ ਮਿੰਟ।
ਪੁੱਛੋ, ਕਾਲ ਲਵਾਓ, ਕੋਈ ਨਾ ਘੰਟਾ ਅੱਧਾ ਘੰਟਾ ਲਾਓ, 3 ਵਜੇ ਤੱਕ ਇੱਥੇ ਤੁਸੀਂ ਕਾਲ ਤੇ ਗੱਲ ਕਰਾ ਦਿਓ।
ਠੀਕ ਆ, ਠੀਕ ਆ ਜੀ, ਠੀਕ ਆ।
ਦੌਰੇ ਦੀ ਦਵਾਈ।
ਬੈਠੋ ਜੀ,
ਬਾਈ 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 ਲਿਖਿਆ ਹੋਇਆ ਇਹਨਾਂ ਦਾ।
ਲਿਖਣਾ। ਬਹਿ ਜਾਓ, ਬੈਠ ਜਾਓ, ਬੈਠ ਜਾਓ, ਆਰਾਮ ਨਾਲ ਬੈਠੋ। ਕੀ ਨਾਮ ਆ?
ਮਨਪ੍ਰੀਤ।
ਡੈਡੀ ਦਾ ਨਾਮ?
ਸੁਰਿੰਦਰਪਾਲ।
ਕਿੱਥੋਂ ਆਏ ਹੋ?
ਜਲੰਧਰ।
ਉਮਰ? ਉਮਰ?
ਉਮਰ 28 ਸਾਲ। 28 ਸਾਲ।
Mobile number?
94174 92224।
ਕਿੰਨੇ ਕੁ ਟਾਈਮ ਦੇ ਪੈਂਦੇ ਆ ਦੌਰਾ?
ਇਹ ਹੋ ਹੀ ਗਏ 19-20 ਸਾਲ ਹੀ ਹੋ ਗਏ। 7-8 ਦਵਾਈ ਚੱਲਦੀ ਹੈ, ਠੀਕ ਹੈ ਦਵਾਈ ਖਾ ਕੇ।
7-8 ਸਾਲ ਦਾ ਜੀ, ਦੌਰੇ ਵਾਸਤੇ ਹੋ ਗਿਆ।
7।
7 ਕੁ ਸਾਲ ਦਾ ਹੋ ਗਿਆ, 21 ਸਾਲ ਹੋ ਗਏ।
7-8 ਸਾਲ ਦਾ। ਹਾਂ।
ਦਵਾਈਆਂ ਕਿੰਨੀਆਂ ਕੁ ਵਰਤੀਆਂ ਇੰਨੇ ਟਾਈਮ 'ਚ?
ਬਹੁਤ ਵਰਤੀਆਂ, ਦਵਾਈ ਖਾ ਕੇ ਠੀਕ ਆ।
ਬਹੁਤ। ਦਵਾਈ ਖਾ ਕੇ ਠੀਕ ਹੈ ਜਦੋਂ ਛੱਡਤੀ।
ਤੇ ਸਟੱਡੀ ਕੰਪਲੀਟ ਕੀਤੀ ਇਹਨੇ?
ਸਟੱਡੀ ਬਸ ਪਲੱਸ 2 ਤੱਕ ਕੀਤੀ ਹੈ।
ਸਟੱਡੀ।
ਅੱਗੇ ਨਹੀਂ?
ਉਹਦਾ ਕੋਰਸ ਕੀਤਾ।
ਹੁਣ ਕੀ ਕਰਦਾ ਜੀ ਇਹ?
ਹੁਣ ਹਾਲੇ ਸ਼ੌਪ ਹੀ ਆਪਣੀ।
ਕਿਸ ਚੀਜ਼ ਦੀ ਸ਼ੌਪ ਹੈ ਜੀ?
ਫਾਸਟ ਫੂਡ ਦੀ।
ਹੈਂ?
ਫਾਸਟ ਫੂਡ ਦੀ।
ਫਾਸਟ ਫੂਡ ਦੀ, ਠੀਕ ਹੈ।
ਦੂਜੀ ਇੱਕ ਹੋਰ
ਤੇ ਅੰਗਰੇਜ਼ੀ ਦਵਾਈ ਕੋਈ
ਚੱਲਦੀ ਪਈ ਹੈ ਦਵਾਈ।
ਹੈਗੀ ਆ ਗੋਲੀਆਂ?
ਕਿਹੜੀ ਕਿੰਨੇ ਟਾਈਮ ਚੱਲਦੀ ਹੈ ਜੀ, ਕਿਹੜੀ ਕਿੰਨੇ ਵਾਰ ਦਿੰਦੇ ਹੋ?
ਦੋ ਟਾਈਮ। ਕਿਹੜੀ ਆ?
ਹੁਣ ਉਹ ਲਿਆਂਦੀ ਤਾਂ ਨਹੀਂ ਹੈਗੀ।
ਕਿੰਨੇ ਉਹਨਾਂ ਦੀ ਕਿੰਨੀ ਪਾਵਰ ਦੀ, ਇਹ ਦੱਸ ਦਿਓ।
ਇਹ 500 mg ਦੀ ਹੈ ਦੋ ਵਾਰ।
ਦੌਰਾ ਕਿੰਨੇ ਟਾਈਮ ਬਾਅਦ ਪੈਂਦਾ?
ਨਹੀਂ, ਹੁਣ ਪੈਂਦਾ ਨਹੀਂ ਜਿੱਦਾਂ ਦਵਾਈ ਖਾਂਦੇ,
ਦਵਾਈ ਛੱਡਣ 'ਤੇ।
ਹੈਂ?
ਦਵਾਈ ਖਾਦੇ ਤੇ ਨਹੀਂ।
ਦਵਾਈ ਛੱਡਣ 'ਤੇ।
ਅੰਗਰੇਜ਼ੀ ਦਵਾਈ ਜਿੰਨਾ ਚਿਰ ਖਾਂਦਾ ਨਹੀਂ ਦੌਰਾ ਪੈਂਦਾ।
ਹਾਂਜੀ ਹਾਂਜੀ।
ਹੁਣ ਕਿੰਨਾ ਟਾਈਮ ਹੋ ਗਿਆ ਦੌਰਾ ਪਏ ਨੂੰ?
ਇਹਨੂੰ ਹੋ ਹੀ ਗਿਆ ਆਪਣਾ ਸਾਲ।
ਸਾਲ ਹੋ ਗਿਆ। ਤਿੰਨ ਟਾਈਮ ਕਰ ਇਹਨਾਂ ਦੀ, ਇੱਕ ਸਾਲ ਦਾ ਲਿਖਦੇ ਟਾਈਮ। ਇਹਨਾਂ ਨੂੰ ਲਿਖ ਕੇ ਦੇ ਦੇ, ਪਰਚੀ ਦੇ ਦੇ ਸੁੰਦਰ ਨੂੰ, ਇਹਨਾਂ ਨੂੰ ਪਰਚੀਆਂ ਦੇ ਇੱਥੇ ਨਾਲ ਲਿਖ ਕੇ ਪਤਾ ਲੱਗ ਜੂ, ਅੱਜ ਦੀ ਡੇਟ ਪਾ ਦੀ। ਹੁਣ ਤਾਂ ਕੋਈ ਯਾਦ ਨਹੀਂ ਰੱਖਦਾ ਨਾ ਆਪਾਂ ਨੂੰ ਕੁਛ ਪਤਾ ਲੱਗ ਜੂ। ਆ ਲਓ।
ਦਵਾਈ ਆਪਾਂ ਅੰਗਰੇਜ਼ੀ ਛਡਾਵਾਂਗੇ ਫਿਰ, ਹਲੇ ਨਹੀਂ, 3 ਮਹੀਨਿਆਂ ਨੂੰ ਛਡਾਵਾਂਗੇ।
ਅੱਛਾ ਜੀ।
ਹਾਂ, ਤੁਸੀਂ ਇਹ ਚੀਜ਼ਾਂ ਕੰਟੀਨਿਊ ਰੱਖੋ, 3 ਜਾਂ 4 ਮਹੀਨਿਆਂ ਦੇ ਬਾਅਦ ਤੁਹਾਡੀ ਅੰਗਰੇਜ਼ੀ ਦਵਾਈ ਛਡਾਵਾਂਗੇ। ਫਿਰ ਇਹ 6-7 ਮਹੀਨਿਆਂ ਦੇ ਵਿੱਚ ਵਿੱਚ ਇਹ ਵੀ ਬੰਦ ਕਰਾ ਦਾਂਗੇ। ਇਹਦਾ ਦਿਮਾਗ ਸ਼ਾਰਪ ਹੋ ਜੂ ਇਹਦੇ ਨਾਲ, ਪਹਿਲਾਂ ਨਾਲੋਂ ਸ਼ਾਰਪ ਹੋ ਜਾਊਗਾ, ਐਕਟਿਵ ਹੋ ਜਾਊਗਾ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਕਿੰਨੇ ਚਿਰ ਬਾਅਦ ਆਉਣਾ?
ਜਦੋਂ ਖਤਮ ਹੋ ਗਈ ਪੁੜੀ ਉਦੋਂ ਆ ਜੀ, ਬਾਅਦ ਚ ਜ਼ਿਆਦਾ ਦਿਨ ਦੀ ਦੇ ਦਾਂਗੇ। ਸੁੰਘਣ ਦਾ ਤਾਂ ਪਤਾ ਨਾ ਕਿਵੇਂ ਸੁੰਘਣੀ ਹੈ? ਪਰਹੇਜ਼ ਵੀ ਨਹੀਂ ਪਤਾ। ਉਹ ਫੋਨ ਕੱਢ ਲਓ ਆਪਦਾ, ਉਹ 'ਤੇ ਆਹ ਭਰ ਲਓ। ਹੁਣ ਮੈਂ ਉਹਦੇ ਤੇ ਸਾਰਾ ਕੁਝ ਦੱਸ ਕੇ ਹਟਿਆ ਪਹਿਲਾਂ।
ਅੱਛਾ ਜੀ।
Rab da chirag।
Rab da chirag channel ਆ, ਉਹਦੇ ਤੇ ਦੇਖ ਲਓ ਤੁਸੀਂ।
ਠੀਕ ਹੈ ਜੀ।
ਦੇਖ ਲਓ, ਹੁਣੇ ਦੇਖ ਲਓ, ਫਿਰ ਰਹਿ ਜੂ। ਤੁਸੀਂ ਦੋ ਤਿੰਨ ਵਾਰ ਰਿਪੀਟ ਕਰਕੇ ਵੀ ਦੇਖ ਸਕਦੇ ਹੋ ਨਾ ਉਹਦੇ ਤੇ ਤਾਂ। ਬੰਦੇ ਨੂੰ ਇਕੱਲੇ ਇਕੱਲੇ ਨੂੰ ਔਖਾ ਸਮਝਾਉਣਾ, ਉਹਦੇ ਦੇਖ ਲਓ ਤੁਸੀਂ। ਫੇਸਬੁੱਕ ਕੱਢ ਲਓ, YouTube ਕੱਢ ਲਓ। ਪਰਹੇਜ਼ ਵੀ ਨੇ, ਪ੍ਰੀਕਾਸ਼ਨ ਵੀ ਦੱਸੇ ਨੇ ਮੈਂ। ਹੋਰ ਕੋਈ ਪੇਸ਼ੈਂਟ ਪੁੱਛੋ ਜਦ ਤੱਕ।
ਹੋਰ ਜੀ ਕੋਈ ਦੌਰੇ ਦੀ ਦਵਾਈ ਦਾ ਨਾਮ?
ਹੋਰ ਹੈ ਨਹੀਂ ਜੀ, ਬਸ ਹੁਣ ਤਾਂ ਕੋਈ ਨਹੀਂ।
ਕਾਹਦੇ ਤੇ ਕੱਢਿਆ?
YouTube ਤੇ।
YouTube ਤੇ, ਠੀਕ ਆ, ਬਸ ਠੀਕ ਠੀਕ ਆ। ਦੇਖ ਲਿਓ live ਵੀਡੀਓ ਚ ਅੱਜ ਦੀ ਚ, ਚੰਗਾ, ਸਾਰਾ ਪਤਾ ਲੱਗ ਜੂਗਾ ਤੇ ਪਰਹੇਜ਼ ਵਗੈਰਾ ਵੀ। ਚਲੋ। ਚਲੋ, ਹੁਣ ਪੁੱਛ ਲਓ ਕਿਹਨੇ ਕਾਹਦੀ ਦਵਾਈ ਲੈਣੀ।
ਹਾਂ ਭਾਈ, ਦੱਸੋ ਫਿਰ ਹੁਣ ਤੁਸੀਂ ਕਿਹੜੀ ਦਵਾਈ ਲੈਣੀ?
ਹਾਂਜੀ, ਨਵੇਂ ਜਿਹੜੇ ਪਹਿਲਾਂ ਆਏ ਜੀ, ਉਹ ਲਓ।
ਕਾਹਦੀ ਦਵਾਈ ਲੈਣੀ ਹੈ ਜੀ? ਸੈੱਲ ਕੱਟੇ ਭੂਆ ਪਹਿਲਾਂ ਕੱਟਦੇ, ਹੁਣ ਆਪਾਂ ਨਾਰਮਲ। ਦੇਖੋ ਜੀ ਇਹਨਾਂ ਦਾ ਥੋੜ੍ਹਾ ਜਿਹਾ।
ਦੇਖ ਲੈ।
ਹੈਂ?
ਦੇਖ ਲੈ।
ਦੇਖੋ, ਦੇਖੋ, ਪਹਿਲਾਂ ਦੇਖੋ ਤੁਸੀਂ ਇਹਦੀ ਰਿਪੋਰਟ ਦੇਖੋ। ਫਿਰ ਆਪਾਂ ਇੱਧਰੋਂ 25।